ਹਾਂਜੀ, ਆਜੋ ਜੀ, ਆਪਾਂ ਚੱਲਦੇ ਹਾਂ ਪ੍ਰਦੀਪ ਭਾਜੀ ਕੋਲ, ਬੈਠੇ ਇੱਥੇ ਆਰਾਮ ਨਾਲ। ਹੋਰ ਪ੍ਰਦੀਪ, ਹਾਂਜੀ, ਕੀ ਹਾਲ ਚਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ। ਹਾਂਜੀ ਭਾਜੀ।
ਹੋਰ ਸੁਣਾਓ ਜੀ?
ਬਹੁਤ ਵਧੀਆ ਭਰਾਵਾ, ਫਸਟ
ਮੈਂ ਸੁਣਿਆ ਭਾਜੀ ਬੁਟੀਕ ਵਾਲੇ ਬਹੁਤ ਲੱਗ ਗਏ ਤੁਹਾਡੇ ਕੋਲ, ਬੁਟੀਕਾਂ ਵਾਲੀਆਂ ਜਿਵੇਂ ਆਪਣੀਆਂ ਭੈਣਾਂ ਹੈ, ਬਾਹਲੀਆਂ ਆਉਣ ਲੱਗ ਗਏ ਤੁਹਾਡੇ ਕੋਲ। ਕੀ ਚੱਕਰ ਕੀ ਹੈ ਇਹੋ ਜਿਹਾ?
ਭਾਜੀ, ਅੱਧੇ ਰੇਟ ਦੇ ਰਹੇ ਹਾਂ।
ਅੱਧੇ ਰੇਟ ਦੇ?
ਅੱਧੇ ਰੇਟ ਦੇ ਰਹੇ ਹਾਂ।
ਅੱਧੇ ਰੇਟ ਦਾ ਦੇ?
ਅੱਧੇ ਰੇਟ ਦੇ ਰਹੇ ਹਾਂ।
ਅੱਧੇ ਰੇਟ ਮਤਲਬ?
ਬੁਟੀਕ ਦਾ ਜਿੰਨਾ ਮਾਲ ਪਲੇਨ ਸਟੱਫ ਆਂਦਾ ਹੈ। ਹਾਂ। ਸਾਨਾ ਵੱਡੀ ਗੱਲ ਤਾਂ ਮੇਰੇ ਤੋਂ ਜਿੰਨੀ ਵਰਾਇਟੀ ਮੇਰੇ ਤੋਂ ਹੈ। ਅੱਛਾ। ਪੂਰੇ ਬਠਿੰਡਾ ਘੁੰਮ ਲਿਓ, ਪੂਰਾ ਬਠਿੰਡਾ ਸ਼ਹਿਰ ਘੁੰਮ ਲਿਓ, ਇੰਨੀ ਵਰਾਇਟੀ ਦੇ ਇੰਨੇ ਕਲਰ ਨਹੀਂ ਮਿਲਣੇ।
ਨਹੀਂ ਮਿਲਣੇ।
ਨਹੀਂ ਮਿਲਣੇ।
ਅੱਛਾ।
ਇੰਨੀ ਵਰਾਇਟੀ ਦੇ ਇੰਨੇ ਕਲਰ ਨਹੀਂ ਮਿਲਣੇ।
ਦਿਖਾਓ ਭਾਜੀ, ਕੀ ਹੈ ਤੁਹਾਡੇ ਕੋਲ ਇਹੋ ਜਿਹਾ?
5-5 ਮੀਟਰ ਦੇ ਸੂਟ ਹੈ, ਕਟਿੰਗ ਕੀਤੇ ਹੋਏ ਭਾਜੀ।
ਦਿਖਾਓ ਤੇ ਸਹੀ, ਗੱਲਾਂ ਹੀ ਕਰੀ ਜਾਂਦੇ ਹੋ ਭਾਜੀ, ਮੈਨੂੰ ਦਿਖ ਤਾਂ ਰਹੇ ਨਹੀਂ ਕਿੱਥੇ ਹੈ।
ਮੈਂ ਕਹਿੰਦਾ ਤੂੰ ਆ ਮੇਰੇ ਵੀਰ, ਤੈਨੂੰ ਡਿਜ਼ਾਈਨ ਦਿਖਾਣਾ।
ਦਿਖਾਓ ਕਿੱਥੇ ਹੈ?
ਇੰਨੀ ਵਰਾਇਟੀ।
ਹਾਂ।
ਪੂਰੇ ਬਠਿੰਡੇ ਚ ਪਲੇਨ ਦਾ ਜਿੰਨਾ ਸਟਾਕ ਆਪਣੇ ਕੋਲ ਨਾ ਭਰਾ, ਪੂਰੇ ਬਠਿੰਡੇ ਮਿਲਣਾ।
ਅੱਛਾ।
ਔਰ ਸੂਟ ਨਿਗਾਹ ਮਾਰ, ਸੂਟ ਨਿਗਾਹ ਮਾਰ ਵੀਰੇ।
ਓਏ, ਆਹ ਕੀ ਲਾ ਰੱਖਿਆ ਭਾਜੀ?
ਸੂਟ ਹੈ, ਸੂਟ ਭਾਜੀ, ਸੂਟ।
ਆਹ ਕੀ ਤੋਪ ਦੇ ਗੋਲੇ ਜਿਹੇ ਬਣਾ ਕੇ ਰੱਖੇ ਹੋਏ ਆ ਭਾਜੀ?
ਗਾਹਕ ਆਇਆ, ਪਸੰਦ ਕੀਤਾ, ਹਾਂ। ਪੈਕ ਕੀਤਾ, ਲਿਫਾਫੇ 'ਚ ਪਾਇਆ, ਹਾਂ। ਬਿੱਲ ਬਣਿਆ, ਓਕੇ।
ਅੱਛਾ।
ਕੋਈ ਨਾਪਣ ਦੀ ਲੋੜ ਨਹੀਂ।
ਪੂਰਾ 5 ਮੀਟਰ
ਪੂਰਾ ਹੋਊਗਾ? 5 ਮੀਟਰ, 4.75 ਹੋਵੇ, ਸੂਟ ਵਾਪਸ ਫ੍ਰੀ ਆਪਣਾ।
ਅੱਛਾ ਭਾਜੀ।
ਹਾਂਜੀ ਭਾਜੀ।
ਕੀ ਸ਼ੇਰੀ ਭਾਜੀ, ਕੀ ਚੀਜ਼ ਹੈ ਇਹ, ਮਾੜਾ ਦੱਸੋ ਤੁਸੀਂ ਵੀ।
ਸਹੀ ਕਹਿ ਰਹੇ ਵੀਰ ਜੀ, ਜਿਵੇਂ ਕਿ ਆਪਾਂ ਨੂੰ ਕੋਈ ਕੱਟਣ ਵੱਢਣ ਦੀ ਲੋੜ ਨਹੀਂ ਹੈ, ਪੂਰੇ ਨਾਪ ਕੇ ਸੂਟ ਰੱਖੇ ਹੋਏ ਆ, ਪੂਰਾ ਕੱਪੜਾ ਹੋਊਗਾ ਵੀਰੇ, 5 ਮੀਟਰ ਸੂਟ ਹੋਊਗਾ। ਅੱਛਾ। ਕੋਈ ਤੁਹਾਨੂੰ ਐ ਨਹੀਂ ਹੈ ਵੀ ਤੁਹਾਨੂੰ ਕਹਿ ਦੇ ਕੱਪੜਾ ਘੱਟ ਹੈ ਵੀਰੇ।
ਠੀਕ ਹੈ।
ਜਿਵੇਂ ਕਿ ਕਰੇਪ ਹਰ ਇੱਕ ਤਰ੍ਹਾਂ ਦਾ ਬੇਸ ਮਿਲੂ ਆਪਣੇ ਕੋਲੇ, ਨਵੇਂ ਫੈਂਸੀ ਬੇਸ ਆਏ ਹੋਏ ਆ, ਪਲੇਨ ਸੂਟ ਹੈ ਬੁਟੀਕ ਦੇ, ਜਿਵੇਂ ਬੁਟੀਕ ਵਾਲੇ ਆਪਣੇ ਕੋਲੇ ਬਹੁਤ ਆਉਂਦੇ ਆ, ਕੋਈ ਵਰਕ ਕਰਾਉਣਾ ਹੈ।
ਇਹੀ ਮੈਂ ਪੁੱਛ ਰਿਹਾ ਸੀਗਾ, ਹਾਂ, ਕਹਿ ਰਹੇ ਕਿ ਬੁਟੀਕ ਵਾਲੇ ਬਾਹਲੇ ਆਉਣ ਲੱਗ ਗਏ, ਕੀ ਚੱਕਰ ਕੀ ਹੋ ਗਿਆ?
ਵੀਰ ਮੇਰਿਆ, ਵੀਰ ਮੇਰਿਆ, ਵੀਰ ਮੇਰਾ, ਗੱਲ ਸੁਣ ਮੇਰੀ।
ਹਾਂ।
ਬਠਿੰਡੇ ਤੋਂ ਆਂਦੇ ਆਂਦੇ ਸਪੈਸ਼ਲ ਗੋਠੀਆਂ ਵਾਲੇ ਆ ਰਹੇ ਆ।
ਅੱਛਾ।
ਪੂਰਾ ਪੂਰਾ ਪਿੰਡ ਆ ਰਿਹਾ ਬਾਈ ਜੀ, ਪੂਰਾ ਪੂਰਾ ਪਿੰਡ। ਬਹੁਤ ਵੱਡੀ ਗੱਲ ਹੈ, ਛੋਟੀ ਮੋਟੀ ਗੱਲ ਨਹੀਂ।
ਅੱਛਾ।
ਵਿਆਹ ਸ਼ਾਦੀਆਂ ਵਾਸਤੇ, ਪਲੇਨ ਵਾਸਤੇ, ਪ੍ਰੋਗਰਾਮ ਵਾਸਤੇ, ਫੰਕਸ਼ਨ ਵਾਸਤੇ, ਦਾਜ ਐਂਡ ਵਰੀ ਵਾਸਤੇ ਪੂਰਾ ਪੂਰਾ ਪਿੰਡ, ਪੂਰਾ ਪੂਰਾ ਪਿੰਡ ਆਂਦਾ ਹੈ। ਬਹੁਤ ਵੱਡੀ ਗੱਲ ਹੈ ਮੇਰੇ ਵੀਰ।
ਕਾਹਦੇ ਵਾਸਤੇ ਆਂਦਾ?
ਵਰਾਇਟੀ ਵਾਸਤੇ। ਵਰਾਇਟੀ ਵੱਧ ਮਿਲਦੀ ਹੈ।
ਵਰਾਇਟੀ ਵੱਧ ਮਿਲਦੀ ਹੈ, ਫਾਇਦਾ ਵੀ ਬਹੁਤ ਕਰਦੇ ਹੋ।
ਬਹੁਤ ਫਾਇਦਾ ਹੈ ਮੇਰੇ ਵੀਰ, ਬਹੁਤ ਫਾਇਦਾ ਹੈ। ਇਹ ਪੂਰਾ ਪੂਰਾ ਪਿੰਡ, ਕੋਈ ਛੋਟੀ ਮੋਟੀ ਗੱਲ ਨਹੀਂ।
ਤੁਸੀਂ ਭਾਜੀ ਕਹੀ ਜਾਂਦੇ ਹੋ, ਮੈਂ ਉਹਨਾਂ ਨੂੰ ਪੁੱਛ ਕੇ ਆਣਾ, ਉਹ ਬੈਠੇ ਆਰਾਮ ਨਾਲ ਚੁੱਪਚਾਪ।
ਪੁੱਛੋ। ਇਹ ਪਤਾ ਚੁੱਪਚਾਪ ਨਹੀਂ ਬੈਠੇ, ਇਹ ਅੱਡ ਅੱਡ ਵਰਾਇਟੀਆਂ ਲੈ ਕੇ ਬੈਠੇ ਆ।
ਉਹ ਭਾਜੀ, ਕਿਹੜੇ ਤੋਪ ਦੇ ਗੋਲੇ ਜਿਹੇ ਲਾ ਕੇ ਬਹਿ ਗਏ ਤੁਸੀਂ ਵੀ?
ਇਹ ਵੀਰ ਜੀ ਕਟਿੰਗ ਕਰਕੇ ਲਾਏ ਹੋਏ ਆ 5-5 ਮੀਟਰ। ਅੱਜ ਕੱਲ ਮਾਲ ਹੈ ਨਾ ਜਿਹੜਾ, ਇਸ ਤਰ੍ਹਾਂ ਹੀ ਸੇਲ ਹੁੰਦਾ ਹੈਗਾ। ਆਪਣੇ ਕੋਲੇ ਆਉਂਦੀ ਆ ਬੁਟੀਕਾਂ ਵਾਲੀਆਂ।
ਅੱਛਾ।
ਠੀਕ ਹੈ ਵੀਰੇ, ਬੁਟੀਕਾਂ ਵਾਲੀਆਂ ਮੇਰੀਆਂ ਭੈਣਾਂ ਆਉਂਦੀਆਂ ਤੇ ਕਟਿੰਗ ਕਰਨ ਦਾ ਟਾਈਮ ਨਹੀਂ ਹੁੰਦਾ, ਰਸ਼ ਬਹੁਤ ਹੁੰਦਾ।
ਠੀਕ ਹੈ।
ਤੇ ਵੀਰੇ ਆਹ ਤੋਪ ਦੇ ਗੋਲੇ ਬਣਾਏ ਹੋਏ ਆ 5-5 ਮੀਟਰ ਦੇ।
ਇਹ ਚੱਲਣਗੇ ਵੀ?
ਇਹ ਚੱਕੋ ਧੜਮ।
ਅੱਛਾ।
ਚੱਕੋ ਧੜਮ।
ਭਾਜੀ, ਇਹ ਕਿਹੜਾ ਕੱਪੜਾ, ਕਿਹੜਾ ਇਹ?
ਇਹ ਕ੍ਰਸ਼ ਹੈ ਵੀਰ ਜੀ।
ਇਹ?
ਹਾਂਜੀ, ਬਾਜ਼ਾਰ ਦੇ ਵਿੱਚ ਇਹ ਆਪਾਂ ਨੂੰ ਐ ਲਾ ਲਓ ਤੁਸੀਂ ਆਪਣਾ ਲਾ ਲਓ 2200, 2300, 2000 ਇਸ ਰੇਂਜ ਚ ਹੈ। ਆਪਣੇ ਕੋਲ ਸਿਰਫ 1200 ਰੁਪਏ।
ਇਹ 1200 ਦਾ ਹੈ।
ਸਿਰਫ 1200 ਰੁਪਏ ਦਾ।
ਸੈਲਫ ਹੈ ਭਾਜੀ?
ਸੈਲਫ ਹੈ, ਪਲੇਨ ਹੈ, ਦੋ ਬੇਸ ਹੈ।
ਅੱਛਾ, 1200 ਹੀ ਰੇਂਜ ਹੈ।
1200 ਰੁਪਏ ਦੇ ਵਿੱਚ ਹੈ, ਜਿਵੇਂ ਬਲੌਕ ਕਰਾਉਣੀ ਹੈ।
ਹੁੰਦਾ ਵੀਰ ਜੀ, ਇਹਨਾਂ ਤੇ ਹੈਂਡ ਵਰਕ 20-20 ਹਜ਼ਾਰ ਦੇ ਸੂਟ ਬਣ ਕੇ ਆਉਂਦੇ ਆ ਦੁਪੱਟਿਆਂ ਨਾਲ।
ਇਹਨਾਂ ਤੇ?
ਇਹ ਉਹ ਕੱਪੜਿਆਂ ਤੇ ਜਿਹੜੇ ਆਪਾਂ ਬੁਟੀਕ ਵਾਲੇ ਸੂਟ ਦੇਖਦੇ ਆ ਕਢਾਈਆਂ ਵਾਲੇ, ਹਾਂਜੀ, ਉਹ ਵਾਲੇ ਬੇਸ ਨੇ ਇਹ।
ਕੋਈ ਵੀ ਮਤਲਬ ਕਿ ਵਰਕ ਕਰਵਾ ਸਕਦੇ ਹੋ, ਬਲੌਕ ਕਰਾਉਣੀ ਹੈ, ਆਰੀ ਵਰਕ ਕਰਾਉਣਾ ਹੈ, PR ਦਾ ਵਰਕ ਕਰਾਉਣਾ ਹੈ, ਹੈਂਡ ਵਰਕ ਕਰਾਉਣਾ ਹੈ, ਪਰਲ ਬੀਡਸ ਦਾ ਕੰਮ ਕਰਾਉਣਾ ਹੈ, ਤੁਹਾਡੀ ਚੁਆਇਸ ਹੈ, ਜੋ ਮਰਜ਼ੀ ਵਰਕ ਕਰਾ ਲਓ ਵੀਰੇ। ਕੱਪੜਾ ਸਿਰੇ ਦਾ, ਐਦੂੰ ਉੱਪਰ ਕੱਪੜਾ ਨਹੀਂ ਹੈ। 2500, 2700 ਰੁਪਏ ਰੇਂਜ ਦੇ ਵਿੱਚ ਬਾਜ਼ਾਰ 'ਚ ਮਿਲੇਗਾ, ਆਪਣੇ ਕੋਲੇ 1200 ਰੁਪਏ ਦਾ।
1200 ਦਾ ਮਿਲੇਗਾ। ਰੰਗ ਦਿਖਾ ਦਿਓ ਜੀ ਇੱਕ ਵਾਰੀ, 1200 ਦੀ ਰੇਂਜ 'ਚ ਹੈ। ਕੀ ਨਾਮ ਦੱਸਿਆ ਕੱਪੜੇ ਦਾ ਜੀ?
ਕ੍ਰਸ਼, ਕ੍ਰਸ਼ ਹੈ ਵੀਰੇ।
ਕ੍ਰਸ਼ ਤੇ ਹੈ ਜੀ, ਕਲਰ ਤੁਸੀਂ ਚੈੱਕ ਕਰ ਰਹੇ ਹੋ। ਹੁਣ ਆਪਾਂ ਨੈਕਸਟ ਚੱਲਦੇ ਹਾਂ ਪ੍ਰਦੀਪ ਭਾਜੀ ਕੋਲ, ਉਧਰ ਜਿਹੜੇ ਕਹਿ ਰਹੇ ਸੀਗੇ।
ਸਾਰਾ ਮਾਲ ਨਵਾਂ ਬਾਈ।
ਇੱਧਰ ਦੇ ਬੈਠੇ, ਉਧਰ ਮਾਰੋ।
ਸਾਰਾ ਮਾਲ ਨਵਾਂ ਹੈ।
ਆ ਬੈਠੇ ਜਿਹੜੇ।
ਧਮਾਕੇ ਹੈ, ਧਮਾਕੇ। ਇਹ ਧਮਾਕੇ ਹੈ ਬਾਈ ਜੀ, ਆਹ ਧਮਾਕੇ ਹੈ।
ਇਹ ਕਿਹੜੇ ਧਮਾਕੇ ਆ ਜਿਹੜੇ ਦੀਵਾਲੀ
ਕੱਪੜਾ ਚੈੱਕ ਕਰ, ਚੈੱਕ ਕਰ ਮੇਰੇ ਵੀਰ, ਚੈੱਕ ਕਰ, ਧਮਾਕੇ ਹੈ।
ਕਿਆ ਬਾਤ ਹੈ!
ਇਹ ਧਮਾਕੇ ਸਿਰਫ ਗੋਠੀ ਵਾਲੇ ਮਿਲਣਗੇ ਬਾਈ।
ਇਹ ਸੂਟ ਹੀ ਬਹੁਤ ਹਲਕਾ
ਹਾਂਜੀ। ਮੈਂ ਕਹਿੰਦਾ ਫੁੱਲ ਵਰਗਾ ਸੂਟ ਹੈ, ਫੁੱਲ ਵਰਗਾ। ਆ ਦੇਖ ਇੱਧਰ, ਇੱਧਰ ਦੇਖ, ਇੱਧਰ ਕਰ।
ਔਰਗੈਂਜਾ ਹੈ, ਪਿਓਰ ਔਰਗੈਂਜਾ।
ਪਿਓਰ ਔਰਗੈਂਜਾ, ਉਹ ਸ਼ਾਈਨਿੰਗ ਵਾਲੀ ਭਾਜੀ।
ਤੇ ਭਾਜੀ ਦੇ ਕਲਰ ਕਿੱਥੇ ਪਏ ਆ?
ਕਲਰ ਪਿਆ ਆ ਮੱਖਣਾ।
ਦਿਖਾਓ ਭਾਜੀ।
ਦੇਖ, ਆਹ ਦੇਖ ਮੈਂ ਮੱਖਣ, ਆਹ ਕਲਰ।
ਰੇਟ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਕੀ ਰੇਟ ਹੈ।
ਓ ਭਾਜੀ, ਕੀ ਗੱਲ ਹੋ ਗਈ, ਕਿਸੇ ਇੱਕ ਦਾ ਰੇਟ ਨਹੀਂ ਦੱਸਿਆ ਗਿਆ, ਅਗਲਾ ਕਮੈਂਟ ਕਰ ਦਿੰਦਾ ਗੱਲ।
ਅੱਛਾ।
ਆਪਣੇ ਪਿਆਰੇ ਕਸਟਮਰ ਗਲਤ ਕਮੈਂਟ ਨਹੀਂ ਕਰ ਸਕਦੇ ਮੇਰੇ ਵੀਰ ਰਜਤ, ਗੱਲ ਧਿਆਨ ਰੱਖੀਂ।
ਲੋ ਜੀ, ਇਹਨਾਂ ਦੀ ਗੱਲ ਸੁਣੋ ਪ੍ਰਦੀਪ ਜੀ ਦੀ।
ਗੌਰ ਨਾਲ ਸੁਣੀਂ ਮੇਰੀ ਗੱਲ।
ਪ੍ਰਦੀਪ ਜੀ, ਇੱਧਰ ਦੱਸੋ।
ਮੈਂ ਕਹਿੰਦਾ ਕਮੈਂਟ ਕਰੋ, ਬਿਲਕੁਲ ਕਰੋ, ਪਰ ਸਾਡੇ ਨੂੰ ਵਿਸ਼ਵਾਸ ਹੈ, ਜਿੰਨੀ ਆਈਟਮ ਅਸੀਂ ਦਿਖਾਨੇ ਨਾ, ਜਿੰਨੀ ਵੈਰਾਈਟੀ ਅਸੀਂ ਦਿਖਾਨੇ, ਸਾਡੇ ਕੋਈ ਕਸਟਮਰ ਗਲਤ ਕਮੈਂਟ ਨਹੀਂ ਕਰ ਸਕਦਾ ਭਾਜੀ। ਤੁਹਾਨੂੰ ਪਤਾ ਕੁੱਤੇ ਦਾ ਕੁੱਤਾ ਵੈਰੀ ਹੁੰਦਾ ਹੈ, ਇਹ ਗੱਲ ਸਾਨੂੰ ਪਤਾ ਹੈ। ਤੁਹਾਨੂੰ ਪਤਾ ਵੀਰ ਜੀ, ਇਹ ਸੱਚਾਈ ਹੈ।
ਪ੍ਰਦੀਪ ਜੀ ਜਮਾ ਸਹੀ ਗੱਲ ਕਹਿ
ਆਪਣੇ ਕਸਟਮਰ ਬਿਲਕੁਲ ਗਲਤ ਗੱਲ ਨਹੀਂ ਕਰ ਸਕਦੇ ਵੀਰ, ਐਡਾ ਪਿਆਰ ਦਿੱਤਾ ਉਹਨਾਂ ਨੇ, ਇੱਥੋਂ ਤੱਕ ਪਹੁੰਚਾਤਾ ਉਹਨਾਂ ਨੇ।
ਜਦੋਂ ਪ੍ਰਦੀਪ ਜੀ ਤੁਸੀਂ ਪੌੜੀ ਚੜ੍ਹਨ ਲੱਗਦੇ ਹੋ, ਹਾਂ, ਲੱਤਾਂ ਖਿੱਚਣ ਵਾਲੇ ਕਿੰਨੇ ਮਿਲਣਗੇ?
ਬਹੁਤ ਮਿਲਣਗੇ ਭਾਈ ਜੀ, ਨਿਗਾਹ ਰੱਖਿਓ, ਬਹੁਤ ਮਿਲਣਗੇ।
ਬਹੁਤ ਮਿਲਣਗੇ।
ਬਹੁਤ ਮਿਲਣਗੇ ਲੱਤਾਂ ਖਿੱਚਣ ਵਾਲੇ ਮੇਰੇ ਵੀਰ।
ਤੇ ਤੁਸੀਂ ਵੀਡੀਓ ਦੇ ਵਿੱਚ ਵਿੱਚ ਕਲਰ ਵੀ ਚੈੱਕ ਕਰਦੇ ਰਹੋ। ਆਹ ਦੇਖੋ ਕਲਰ ਤੇ ਰੇਟ ਭਾਜੀ ਜਿਹੜਾ ਸਾਡਾ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਆਹ ਦੇਖੋ ਉੱਪਰ ਲਿਖਿਆ 600 ਰੁਪਏ ਰੇਟ ਹੈ।
600 ਰੁਪਏ ਦਾ।
ਸਾਰਾ ਰੰਗ ਤੁਸੀਂ ਚੈੱਕ ਕਰ ਲਓ। ਜੇ ਫੇਰ ਵੀ ਤੁਹਾਨੂੰ ਲੱਗਦਾ ਹੈ ਰੇਟ ਨਹੀਂ ਸਮਝ ਆ ਰਿਹਾ ਹੈ, ਕੋਈ ਨਹੀਂ ਸਮਝ ਆ ਰਿਹਾ, ਆਪਣੇ ਨੰਬਰ ਦਿੱਤੇ ਹੁੰਦੇ ਪ੍ਰਦੀਪ
ਬਿਲਕੁਲ, ਬਿਲਕੁਲ। ਆਹ ਦੇਖ, ਇੱਧਰ ਦੇਖ।
ਆਹ ਕਿਹੜਾ ਭਾਜੀ ਕਲਰ ਮਾੜਾ ਦਿਖਾਓ।
ਇਹ ਹੈ ਵੀਰੇ ਸ਼ਰਮੀਲੀ ਬੇਸ ਹੈ, ਸ਼ਰਮੀਲੀ।
ਸ਼ਰਮੀਲੀ ਦੇ ਉੱਪਰ ਭਾਜੀ।
ਮੈਨੂੰ ਤਾਂ ਤੂੰ ਹੀ ਸ਼ਰਮੀਲਾ ਲੱਗੀ ਜਾਂਦਾ ਬਾਈ ਅੱਜ।
ਨਹੀਂ ਵੀਰੇ ਨਹੀਂ, ਆਹ ਸ਼ਰਮੀਲੀ ਬੇਸ ਹੈਗਾ ਤੇ ਇਹਦੇ ਵੀ ਬਹੁਤ ਸੋਹਣੇ ਸੋਹਣੇ ਰੰਗ ਆਏ ਐ।
ਅੱਜ ਸਾਹਿਲ ਭਾਜੀ ਦੀ ਥੋੜੀ ਤਬੀਅਤ ਢਿੱਲੀ ਹੈ, ਦੇਖ ਲਓ, ਫੇਰ ਵੀ ਵੀਡੀਓ ਬਣਾ ਰਹੇ ਤੁਹਾਡੇ ਵਾਸਤੇ।
ਇਹਦਾ ਰੇਟ ਹੈਗਾ ਵੀਰੇ।
ਆ ਲੈ ਵੀ, ਆ ਲੈ ਵੀ, ਆ ਲੈ ਵੀ।
ਆ ਲਓ।
1000 ਵਾਲਾ 500।
500 ਰੁਪਏ ਦਾ ਸੂਟ ਹੈ ਬਾਈ ਜੀ, 500 ਰੁਪਏ ਦਾ।
ਆਹਾ।
ਸਪਾਰਕਿੰਗ ਹੈ, ਸਪਾਰਕਿੰਗ।
ਲੋ ਜੀ, ਰੰਗ ਵੀ ਦਿਖਾ ਦਿਓ ਭਾਜੀ ਮਾੜੇ ਜਿਹੇ।
ਆਹ ਦੇਖੋ, ਆਹ ਰੰਗ ਪਏ।
ਇੱਕ ਆਹ ਦਿਖਾਈਂ ਬਾਈ, ਆਹ ਮਖਮਲੀ ਨਵੀਂ ਚੱਲੀ ਤੇਰੀ। ਆਹ ਦਿਖਾ, ਐਸਕੇ ਦਾ ਬ੍ਰਾਂਡ ਦਿਖਾ ਭਾਜੀ।
ਆਹ ਲਓ ਜੀ।
ਇਹ ਮਖਮਲੀ ਹੈ ਭਾਜੀ।
ਇੱਧਰ ਦਿਖਾਓ ਭਾਈ ਸਾਹਿਬ, ਇੱਧਰ।
ਇਹ ਹੈ ਮਖਮਲੀ ਔਰ ਆਪਾਂ ਦੇਣ ਜਾ ਰਹੇ ਹਾਂ ਬ੍ਰਾਂਡ, ਉਹ ਦਵਾਂਗੇ ਅੱਧੇ ਰੇਟ ਤੇ।
50%।
ਆ ਲਓ ਭਾਜੀ, ਚੈੱਕ ਕਰੋ। ਸਾਹਿਲ ਭਾਜੀ, ਇਹ ਝੂਠ ਨਹੀਂ ਬੋਲਦੇ।
ਮੈਂ ਕਿਹਾ ਜਮਾ ਹੀ ਨਹੀਂ ਜੀ।
ਬਿਲਕੁਲ, ਆ ਲਓ।
ਝੂਠ ਤਾਂ ਅੱਜ ਤੱਕ ਨਹੀਂ ਬੋਲਿਆ।
1600-1600 ਵਾਲੇ ਸੂਟ ਹੈ, 1600-1600 ਰੁਪਏ ਦੇ। ਆਪਾਂ ਦੇਣ ਜਾ ਰਹੇ ਹਾਂ 800 ਰੁਪਏ ਚ।
800 ਦੀ ਰੇਂਜ।
800 ਰੁਪਏ। ਰਜਤ ਭਾਜੀ, ਜਰਾ ਦੂਰ ਤੱਕ ਨਿਗਾਹ ਮਾਰੋ ਵਰਾਇਟੀ ਦੀ।
ਸ਼ੈਰੀ ਭਾਜੀ, ਹੁਣ ਤੁਸੀਂ ਜਿਹੜੇ ਆਹ ਰੰਗ ਬਰੰਗੇ ਜਿਹੇ ਆ ਤੋਪ ਦੇ ਗੋਲੇ ਹੀ ਕਹੂੰਗਾ ਮੈਂ, ਇਹ ਲੈ ਕੇ ਬੈਠੋ, ਇਹਦੇ ਬਾਰੇ ਕੁਝ ਦੱਸੋ ਮਾੜਾ ਜਿਹਾ, ਇਹ ਕੀ ਚੀਜ਼ ਹੈ?
ਕੱਪੜਾ ਵੀਰ ਜੀ, ਮਤਲਬ ਐਂ ਲਾ ਲਓ ਤੁਸੀਂ, ਕੱਪੜਾ ਕੁਆਲਿਟੀ ਵਾਈਜ਼ ਬਹੁਤ ਵਧੀਆ ਹੈ। ਜਿਵੇਂ ਫਿਟਿੰਗ ਵਗੈਰਾ ਬਹੁਤ ਸੋਹਣੀ ਹੁੰਦੀ ਹੈ ਕੱਪੜੇ ਦੀ।
ਠੀਕ ਹੈ।
ਆਪਣੇ ਕੋਲੇ ਬੁਟੀਕ ਵਾਲੇ ਆਉਂਦੇ ਵੀਰੇ, ਇਹੀ ਸੂਟ ਤਿਆਰ ਕਰਕੇ 5-5, 7-7 ਹਜ਼ਾਰ ਦੇ ਸੂਟ ਵੇਚਦੇ ਆ ਉਹ।
ਠੀਕ ਹੈ।
ਪਰ ਆਪਣੇ ਕੋਲੇ ਸੂਟ ਇਹ ਤੁਸੀਂ ਐਂ ਲਾ ਲਓ, ਬਹੁਤ ਜ਼ਿਆਦਾ ਪਲੇਨ ਕੱਪੜਾ ਹੀ ਬਹੁਤ ਜ਼ਿਆਦਾ ਡਿਸਕਾਊਂਟ ਚਲਾ ਰੱਖਿਆ ਹੈ। ਬਾਜ਼ਾਰ ਦੇ ਵਿੱਚ ਜਿਵੇਂ 1350, 1400 ਰੁਪਏ ਆਪਣੇ ਕੋਲੇ 650 ਰੁਪਏ ਦਾ ਵੀਰ ਜੀ।
650 ਦਾ। ਲਓ ਜੀ, ਤੁਸੀਂ ਗੱਲ ਸੁਣ ਹੀ ਰਹੇ ਹੋ, ਸ਼ੈਰੀ ਭਾਜੀ ਨੇ ਜਿਵੇਂ ਦੱਸਿਆ ਕਿ 650 ਦਾ ਮਿਲ ਜਾਣਾ ਹੈ। ਬਹੁਤ ਸੋਹਣੇ ਸੋਹਣੇ ਇਹਨਾਂ ਕੋਲ ਸੂਟ ਹੈਗੇ ਆ, ਆਪਾਂ ਤੁਹਾਨੂੰ ਨਿਗਾਹ ਕਰਾ ਕੇ ਆਨੇ ਆ। ਅੱਗੇ ਕੀ ਪਿਆ ਭਾਜੀ?
ਲਾਸਟ ਤੋਂ ਉਰੇ ਤੱਕ ਸਾਰੇ ਪਲੇਨ ਬੇਸ ਲੱਗੇ ਆ ਭਾਜੀ, ਅੱਡ ਅੱਡ।
ਇਹ ਭਾਜੀ
ਆਹ ਕੀ ਪਿਆ ਭਾਜੀ?
ਚੈੱਕ ਵਾਲੀ ਔਰਗੰਜਾ, ਇਹ ਸੈਂਪਲ ਹੈ ਜੀ।
ਉਹ ਆਹ ਦੇਖਿਓ ਰੰਗ ਕਿੰਨੇ ਪਏ ਆ ਇੱਧਰ, ਇਹ ਆਹ ਦੇਖਿਓ ਓਏ।
ਉਹ ਵੀਰੇ, ਸ਼ੀਸ਼ਾ ਲੱਗਿਆ ਅੱਗੇ।
ਉਹ ਮੈਂ ਕਿਹਾ ਕਿਤੇ ਹੋਰ ਰੰਗ
ਸ਼ੀਸ਼ਾ ਲੱਗਿਆ ਮੇਰੇ ਵੀਰ, ਸ਼ੀਸ਼ਾ ਨਾਲ ਇੱਕ।
ਮੇਰਾ ਸਿਰ ਫੜਵਾਤਾ ਸੀ ਤੁਸੀਂ।
ਉਹ ਵੀਰੇ, ਮੈਂ ਕਰ ਕੋਈ ਭੱਜਿਆ ਆ ਰਿਹਾ ਰੰਗ ਦਿਖਾਣ ਵਾਸਤੇ, ਦੇਖੇ ਵੀਡੀਓ ਬਣਾਉਂਦਾ, ਹੋਰ ਨਵਾਂ ਕੰਮ ਕਰਾ ਬੈਠੇ ਕਿਤੇ।
ਹਾਂ, ਅੱਛਾ, ਆਹ ਰੰਗ ਆਇਆ।
ਆਹ ਭਾਜੀ ਔਰਗੰਜਾ।
ਆਹਾ।
ਔਰਗੰਜਾ ਚੈੱਕ ਵਾਲੀ।
ਚੈੱਕ ਵਾਲੀ ਔਰਗੰਜਾ ਵੀ ਆ ਗਈ।
ਰੇਟ ਚੈੱਕ ਕਰਾ ਦੇ ਭਾਜੀ।
ਰੇਟ ਚੈੱਕ ਕਰ ਲਓ ਜੀ, 500 ਦੀ ਰੇਂਜ ਮਿਲ ਜਾਣਾ ਹੈ।
ਆਹ ਭਾਜੀ ਮਸਲੀਨ।
ਇਹ ਵਾਲਾ ਰੇਟ ਵੀ ਚੈੱਕ ਕਰਾ ਦਾਂ।
ਸਾਰਿਆਂ ਦੇ ਚੈੱਕ ਕਰਾ ਲਓ।
ਆ ਲਓ ਜੀ, 800 ਦੀ ਰੇਂਜ ਮਿਲ ਜਾਣਾ ਹੈ। ਕਲਰ ਚੈੱਕ ਕਰਾਈਓ ਭਾਜੀ ਇੱਕ ਵਾਰੀ।
ਇਹ ਸੈਂਪਲ ਭਾਜੀ।
ਇਹ ਸੈਂਪਲ ਹੈ?
ਸੈਂਪਲ, 50 ਕਲਰ ਮਿਲਣਗੇ।
ਇਹਦੇ ਚ ਕਲਰ ਮਿਲ ਜਾਣਗੇ।
ਕਲਰ ਭਾਜੀ।
ਅੱਛਾ, ਕਲਰ ਮਿਲ ਜਾਣਗੇ।
ਆਹ ਭਾਜੀ ਸੈਮੀ ਕ੍ਰਸ਼।
ਇਹ ਸੈਮੀ ਕ੍ਰਸ਼।
ਹਾਂਜੀ।
ਲੋ ਜੀ, ਮੇਰੇ ਤੋਂ ਨਾਮ ਹੀ ਨਹੀਂ ਲਿੱਤਾ ਜਾਂਦਾ।
ਕੱਪੜਾ ਜਿਹੜਾ।
ਕਿਹੜਾ?
ਸੈਮੀ ਕ੍ਰਸ਼, ਬਰਬਰੀ ਕਹਿੰਦੇ।
600 ਦੀ ਰੇਂਜ ਜੀ।
ਹਾਂਜੀ।
ਆਹ ਚੈੱਕ ਕਰਾ ਦਿਓ ਰੰਗ।
ਇਹ ਸੈਂਪਲ ਹੈ ਭਾਜੀ, 50 ਰੰਗ ਹੈ।
ਅੱਛਾ, ਰੰਗ ਹੋਰ ਵੀ ਹੈ?
ਹਾਂਜੀ।
ਜਿਵੇਂ ਮੈਂ ਸ਼ੀਸ਼ੇ 'ਚ ਵੱਜਣ ਲੱਗਿਆ ਜਾ ਕੇ।
ਹਾਂਜੀ।
ਅੱਛਾ, ਅੱਛਾ।
ਇਹ ਜੰਗੀਰੀ ਸਿਲਕ।
ਕਿਹੜੀ?
ਜੰਗੀਰੀ, ਜੰਗੀਰੀ ਨਵੀਂ ਚੱਲੀ ਭਾਜੀ।
ਇਹ ਕਿਹੜੀ ਸਿਲਕ ਆ ਗਈ ਭਾਜੀ?
ਜੈਮਰੋ ਵੀ ਕਹਿੰਦੇ, ਜੰਗੀਰੀ ਵੀ ਕਹਿੰਦੇ ਭਾਜੀ ਇਹਨੂੰ।
ਹੈਂ?
ਜੈਮਰੋ ਵੀ ਕਹਿੰਦੇ, ਜੰਗੀਰੀ ਵੀ ਕਹਿੰਦੇ ਭਾਜੀ।
ਜੰਗੀਰੀ?
ਜੰਗੀਰੀ, ਸਰਦੀਆਂ ਵਾਲੀ, ਗਰਮ।
ਅੱਛਾ, ਜਿਹਨੂੰ ਚਾਕਲੇਟ ਕੱਪੜਾ ਕਹੀ ਜਾਂਦੇ ਆ ਇਹ।
ਨਹੀਂ, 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 ਨਹੀਂ ਭਾਜੀ, ਉਹ ਹਲਕਾ ਭਾਜੀ।
ਉਹ ਹਲਕਾ ਹੈ।
ਹਲਕਾ ਹੈ। ਇਹ ਸਰਦੀਆਂ ਦਾ ਤੋਹਫਾ ਹੈ। ਕਈ ਪੰਜੀਰੀ ਕਹਿੰਦੇ ਭਾਜੀ, ਕਈ ਜੰਗੀਰੀ ਕਹਿੰਦੇ ਆ।
ਲੋ ਜੀ, ਜਿਵੇਂ ਪ੍ਰਦੀਪ ਜੀ ਦੱਸ ਰਹੇ, ਕੀ ਨਾਮ ਲੈ ਰਹੇ ਭਾਜੀ?
ਗਰਮ ਕੱਪੜਾ ਹੋਣਾ।
ਜੰਗੀਰੀ ਸਿਲਕ।
ਜੰਗੀਰੀ ਸਿਲਕ।
ਹਾਂਜੀ ਭਾਜੀ।
ਤੇ ਰੇਟ ਕੀ ਹੈ? ਜੰਗੀਰੀ ਰੇਟ ਹੀ ਹੈ?
800 ਭਾਜੀ।
ਇਹ ਪਾ ਕੇ ਜੰਗ ਲੜਨ ਜਾਂਦੇ ਹੁੰਦੇ ਸੀ ਸੈਨਿਕ।
ਅੱਛਾ, ਇੱਕ ਆਹ ਕਿਹੜੀ ਭਾਜੀ?
ਲਓ ਜੀ।
ਇਹ ਔਰਗੈਂਜਾ, ਪਿਓਰ।
ਸ਼ਾਈਨਿੰਗ ਵਾਲੀ।
ਸ਼ਾਈਨਿੰਗ ਵਾਲੀ।
ਸ਼ਾਈਨਿੰਗ ਵਾਲੀ ਔਰਗੈਂਜਾ ਆ ਗਈ ਹੈ, ਦੇਖੋ ਜੀ। ਸ਼ਾਈਨਿੰਗ ਵਾਲੀ ਔਰਗੈਂਜਾ ਆ ਗਈ ਹੈ।
ਇਸ ਬਾਰੇ ਤੁਸੀਂ ਦੱਸਿਆ ਹੀ ਨਹੀਂ ਭਾਜੀ। ਆ ਲਓ, ਆਹ ਬੇਸ ਚੈੱਕ ਕਰ।
ਗੋਠੀਆਂ ਦੇ, ਗੋਠੀਆਂ ਦੇ, ਆ ਦੇ, ਆ ਦੇ, ਕ੍ਰਸ਼ ਸ਼ਿਮਰ, ਕ੍ਰਸ਼, 1300, 1200, 1200, 1200, ਆ ਦੇ, ਕਲਰ ਦੇ, ਬਹੁਤ ਸੋਹਣੇ।
ਰੰਗ।
ਬਹੁਤ ਸੋਹਣੇ।
ਕਿੰਨੇ ਹੈ?
ਬਹੁਤ ਸੋਹਣੇ।
ਕਿੰਨੇ ਹੈ?
ਕਿੱਥੇ? ਗੋਠੀਆਂ ਦੇ, ਆ ਦੇ, ਕਰੇਪ।
50।
ਆ, 50, 50, 50, ਆ ਦੇ।
ਕਿੱਥੇ?
ਆ ਦੇ।
ਕਿੱਥੇ?
ਆ ਦੇ।
ਕਿੱਥੇ?
ਗੋਠੀਆਂ ਦੇ, ਗੋਠੀਆਂ ਦੇ, ਗੋਠੀਆਂ ਦੇ, ਆਹ।
ਕੀ ਰੇਟ?
ਕਰੇਪ, 950।
ਕੀ ਰੇਟ? 950।
ਆ ਦੇ।
ਆਹ ਕਿਹੜਾ ਕੱਪੜਾ?
ਨਵਾਂ ਕੱਪੜਾ।
ਕਿਹੜਾ?
ਨਵਾਂ ਕੱਪੜਾ।
ਨਵਾਂ ਕੱਪੜਾ।
ਨਵਾਂ ਕੱਪੜਾ।
1550। ਰੰਗ।
ਆ ਦੇ।
ਆਹ, ਰੰਗ।
ਆ ਦੇ, ਆ ਦੇ, ਹਾਂਜੀ, ਆ ਦੇ।
ਲੋ ਜੀ, ਜਿਵੇਂ ਕਿ ਪ੍ਰਦੀਪ ਨੇ ਤੁਹਾਨੂੰ ਦਿਖਾਇਆ, ਵੈਰਾਈਟੀ ਬਹੁਤ ਹੈ ਇਹਨਾਂ ਕੋਲ, ਪਲੇਨ ਦੇ ਸੂਟ ਆ ਚੁੱਕੇ ਆ। ਬੁਟੀਕ ਵਾਲੀਆਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ, ਬਹੁਤ ਫਾਇਦੇ ਨਾਲ ਇਹ ਸੂਟ ਦੇ ਰਹੇ ਆ ਤੁਹਾਨੂੰ। ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਪਈ ਹੈ, ਨਵੇਂ ਕੱਪੜੇ ਪਏ ਆ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਹੀ ਚੁੱਕੇ ਹੋ। ਬਾਕੀ ਪ੍ਰਦੀਪ ਜੀ ਹੁਣ ਦੱਸਣਗੇ।
ਸਾਰਾ ਮਾਲ ਨਵਾਂ ਮਿਲੂਗਾ ਜੀ।
ਠੀਕ ਹੈ।
ਬੁਟੀਕ ਵਾਸਤੇ ਅਸੀਂ ਬਹੁਤ ਆਈਟਮਾਂ ਲੈ ਕੇ ਆਏ ਹਾਂ।
ਠੀਕ ਹੈ।
ਬਹੁਤ ਆਈਟਮਾਂ, ਤੁਹਾਨੂੰ ਕਿੱਥੇ ਜਾਣ ਦੀ ਲੋੜ ਨਹੀਂ। ਸਿੰਗਲ ਸੂਟ ਵੀ ਲੈਣਾ, ਘਰ ਬੈਠੇ ਮੰਗਵਾ ਲਓ। ਸਿੰਗਲ ਪੀਸ ਵੀ ਘਰ ਬੈਠੇ ਮੰਗਵਾ ਸਕਦੇ ਹੋ, ਕੱਲਾ ਪੀਸ ਰਜੇ ਜੀ, ਕੱਲਾ ਪੀਸ।
ਘਰ ਬੈਠੇ ਮੰਗਵਾ ਸਕਦੇ।
ਕੱਲਾ ਪੀਸ, ਕੱਲਾ ਪੀਸ, ਇੱਕ ਪੀਸ।
ਘਰ ਬੈਠੇ ਮੰਗਵਾ।
ਸਿੰਗਲ ਪੀਸ ਵੀ ਘਰ ਬੈਠੇ ਮੰਗਵਾ ਸਕਦੇ ਹੋ। ਨਵੀਆਂ ਚੀਜ਼ਾਂ ਲੈਣੀਆਂ, ਗੋਠੀਆਂ ਦੇ ਆਓ ਜੀ। ਆਈਟਮ ਫੈਂਸੀ ਲੈਣੀ ਹੈ, ਗੋਠੀਆਂ ਨਾਲ ਦੀ। ਰੇਟ ਘੱਟ ਲੈਣੇ, ਗੋਠੀਆਂ ਨਾਲ ਭਾਜੀ।
ਭਾਜੀ, ਆਹ ਸੂਟ ਕਿਹੜਾ?
ਇਹ ਭਾਜੀ ਰਿਮਝਿਮ ਸਿਲਕ ਹੈ ਭਾਜੀ।
ਰਿਮਝਿਮ ਸਿਲਕ ਹੈ।
ਜਿਹਨੂੰ ਜਲਪਰੀ ਵੀ ਕਹਿੰਦੇ ਆਪਾਂ।
ਇਹ ਚੱਲਿਆ ਰਿਮਝਿਮ ਸਿਲਕ, ਇਹ ਸਾਹਿਲ ਕੋਲ ਚੱਲਿਆ।
ਹਾਂ ਭਾਜੀ।
ਇਹ ਆ ਚੱਲਿਆ ਸਾਹਿਲ ਕੋਲ।
ਹਾਂ ਭਾਜੀ।
ਆਹ ਦੇਖੋ ਬੈਠਾ ਜੀ ਸਾਹਿਲ ਭਾਜੀ, ਇਹ ਵੀ ਲੈ ਕੇ ਬੈਠੇ। ਭਾਜੀ, ਕੀ ਰੇਟ ਤੇ ਮਿਲ ਰਹੇ ਆ ਸਾਰੇ ਸੂਟ ਇਹ ਵਾਲੇ?
ਇਹ 50% ਆਫ ਤੇ ਆ ਭਾਜੀ।
50% ਆਫ ਤੇ ਮਿਲ ਰਹੇ ਆ।
ਰੇਟਾਂ ਤੇ।
ਲੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਨੂੰ ਐਵੇਂ ਹੀ ਸਾਹਿਲ ਭਾਜੀ, ਪ੍ਰਦੀਪ ਭਾਜੀ ਬਹੁਤ ਸੋਹਣੇ ਸੋਹਣੇ ਸੂਟ ਦਿਖਾਉਂਦੇ ਰਹਿਣਗੇ। ਧੰਨਵਾਦ ਜੀ।
ਇੱਧਰ ਦੇਖ, ਇੱਧਰ ਦੇਖ। ਕਲਰ ਦੇਖ ਵੀਰੇ, ਕਲਰ ਹੈ। ਡਿਜ਼ਾਈਨ ਦੇਖ ਦੂਜਾ।
ਪ੍ਰਦੀਪ ਜੀ।
ਹਾਂਜੀ ਭਾਜੀ।
ਆ ਲੋ, ਪਾਰਟੀ ਵੇਅਰ ਜਰੀ ਵਰਕ।
ਇਹ ਕੀ ਰੇਟ ਹੈ ਭਾਜੀ?
ਇਹ ਭਾਜੀ 24-2400, 25-2500 ਦੇ।
2500 ਦਾ ਮਹਿੰਗਾ ਯਾਰ।
ਉਹ 25-2500 ਦੇ ਸੂਟ ਹੈ ਇਹ, ਕੱਪੜਾ ਦੇਖੋ ਹੱਥ ਲਾ ਕੇ।
ਇਹ ਤਾਂ ਭਾਜੀ ਪਿਓਰ ਮਸਲੀਨ ਹੈ।
ਹਾਂ।
ਲਾਈਨਿੰਗ ਵਾਲੀ।
ਮਸਲੀਨ ਲਾਈਨਿੰਗ ਵਾਲੀ, ਨਾਲ ਦੁਪੱਟਾ ਵੀ ਮਸਲੀਨ ਦਾ।
ਇਹ ਪਿਓਰ ਮਸਲੀਨ ਹੈ ਭਾਈ, ਲਾਈਨਿੰਗ ਵਾਲੀ ਵਾਲਾ।
ਕੰਮ ਦੇਖੋ ਭਾਜੀ, ਹੈਂਡ ਵਰਕ ਹੈ ਵਿੱਚ।
ਆ ਸਾਰਾ ਕੰਮ ਹੱਥ ਦਾ ਜੀ, ਸਾਰਾ ਕੰਮ ਹੱਥ ਦਾ, ਹੈਂਡ ਵਰਕ। ਦੁਪੱਟਾ ਭਾਜੀ?
ਦੁਪੱਟਾ ਨਾਲ ਮਡਾਲ ਦਾ ਜੀ, ਜਰੀ ਵਰਕ ਵਾਲਾ।
ਦੁਪੱਟੇ ਦੇ ਵੀ ਕੰਮ ਹੈ। ਅਸੀਂ ਦੇਣ ਜਾ ਰਹੇ ਹਾਂ, 50% ਆਫ ਦਾ ਮੇਲਾ ਲੱਗ ਚੁੱਕਿਆ ਜੀ। ਬਹੁਤ ਵੈਰਾਈਟੀ ਹੈ, ਵੈਰਾਈਟੀ ਕੋਈ ਕਮੀ ਨਹੀਂ, ਡਿਜ਼ਾਈਨ ਜਿੰਨੇ ਮਰਜ਼ੀ ਲਓ।
ਰੇਟ ਕੀ ਸੀਗਾ ਜੀ?
ਭਾਜੀ, 1250 ਰੁਪਏ।
1250
ਵਾਲੇ ਆਪਾਂ ਦੇਣੇ 1250 ਦੀ ਰੇਂਜ ਆ ਦੇਖੋ।
ਦੁਪੱਟੇ ਕੱਟ ਵਰਕ ਭਾਜੀ।
ਦੁਪੱਟੇ ਕੱਟ ਵਰਕ ਆ ਲੋ, ਕਲਰ ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰੋ ਜੀ। ਇਹ ਸਾਰੇ 12.5। ਆ ਦੇਖੋ ਜੀ ਭਾਜੀ, ਆ ਮੇਰੇ ਕੋਲੇ ਪੂਰਾ ਢੇਰ ਲੱਗਿਆ ਹੋਇਆ ਹੈ। ਇੱਕ ਦੋ ਡਿਜ਼ਾਈਨ ਨਹੀਂ ਹੈਗੇ ਆ।
ਡਿਜ਼ਾਈਨ ਹੋਰ ਆ ਭਾਜੀ?
ਹਾਂ, ਹੋਰ ਡਿਜ਼ਾਈਨ ਹੈ ਭਾਜੀ, ਆ ਕਲਰ ਵੀ ਹੋਰ ਹੈਗੇ ਆ।
ਇਹ ਕੱਟ ਵਰਕ ਦੇ ਦਾਂਗੇ ਭਾਜੀ।
ਹਾਂਜੀ, ਆ ਸਾਰੇ ਇੱਕ ਆਈਟਮ ਆਈ ਹੈ ਭਾਜੀ ਆਹ।
ਲਓ ਭਾਜੀ।
ਆਹ ਦੇਖੋ, ਜਾਮਾਬਾਦ ਬਨਾਰਸੀ।
ਆਹਾ।
ਵਿਦ ਦੁਪੱਟਾ ਹੈ ਜੀ, ਜਾਮਾਬਾਦ ਬਨਾਰਸੀ, 550 ਦੀ ਰੇਂਜ।
ਆਹ ਵਾਲਾ?
ਹਾਂਜੀ, ਆਹ ਵਾਲਾ।
ਨਹੀਂ, ਨਹੀਂ, ਕਿਉਂ?
ਮੈਂ ਕਿਹਾ 550 ਦੀ ਰੇਂਜ
ਮਹਿੰਗਾ ਮਾਲ ਲੱਗਦਾ ਨਹੀਂ ਇਹ।
ਜਮਾਂ ਹੀ ਨਹੀਂ, 550 ਦੀ ਰੇਂਜ ਮੇਰੇ ਤੋਂ ਲੈ ਜਾਓ ਭਾਜੀ।
ਦੇਣਾ ਹੋਕਾ?
ਦੇ ਦੋ ਹੋਕਾ।
550 ਰੁਪਏ ਸੂਟ 1200 ਵਾਲਾ ਜੀ। 1200 ਵਾਲਾ, 48 ਲੰਬਾਈ ਦੇ ਨਾਲ ਸਿਪਲੀ ਦਾ ਵਰਕ 550 ਦਾ ਜੀ।
ਕਲਰ ਮਿਲਣਗੇ ਪੰਜ।
ਪੰਜ ਕੱਢਣਾ ਭਾਜੀ।
ਦੋ ਤੁਹਾਡੇ ਕੋਲੇ ਆ ਗਏ, ਤਿੰਨ ਹੋਰ।
ਦੁਪੱਟੇ ਦੇ ਵਰਕ ਇਸ ਦਾ।
ਮੈਂ ਕਿਹਾ ਜਮਾਂ ਨਵੀਆਂ ਚੀਜ਼ਾਂ ਲੈ
ਚੀਜ਼ਾਂ ਭਾਲ ਕੇ ਲਿਆਏ ਜੀ, ਦੁਪੱਟੇ ਦੇ ਵਰਕ, 550 ਦਾ ਸੂਟ। ਇਹ ਦੇਖੋ, ਕਲਰ ਕਿੰਨੇ ਭਾਜੀ?
ਪੰਜ ਭਾਜੀ, ਪੰਜ ਕਲਰ, ਪੰਜ ਕਲਰ।
ਦੋ,
ਆ ਲਓ, ਚਾਰ, ਤਿੰਨ, ਪੰਜ, ਪਿੰਕ।
ਚਾਰ। ਭਾਜੀ। ਇਹ ਵੀ ਅੱਧੇ ਰੇਟ ਭਾਜੀ?
ਅੱਧੇ ਰੇਟ ਭਾਜੀ।
ਆ ਲਓ ਭਾਜੀ, ਸਾਰੇ ਡਿਜ਼ਾਈਨ ਨਵੇਂ ਆਪਣੇ ਕੋਲ।
ਸਪੈਸ਼ਲ ਬਜ਼ੁਰਗਾਂ ਲਈ।
ਅੱਛਾ, ਪਿਓਰ ਦੇ।
ਦਾਦੀਆਂ ਲਈ, ਨਾਨੀਆਂ ਲਈ।
ਦਾਦੀ, ਨਾਨੀ।
ਹਾਂਜੀ।
ਪ੍ਰਦੀਪ ਜੀ, ਇੱਧਰ ਹੋ ਕੇ ਦਿਖਾਓ ਮੈਨੂੰ ਘੁੰਮ ਕੇ ਮਾੜਾ ਜਿਹਾ।
ਲਓ ਜੀ, ਆਹ ਸੂਟ ਲੈ ਕੇ ਆਏ ਸੀ ਸਪੈਸ਼ਲ ਬਜ਼ੁਰਗਾਂ ਵਾਸਤੇ। ਹਾਂ। ਮੇਰੇ ਮਾਂ ਵਾਸਤੇ, ਮੇਰੇ ਭੈਣਾਂ ਬਜ਼ੁਰਗਾਂ ਵਾਸਤੇ, ਦਾਦੀ ਵਾਲੇ, ਨਾਨੀ ਵਾਲੇ, ਜਿਨ੍ਹਾਂ ਨੇ ਬਜ਼ੁਰਗਾਂ ਨੇ ਸਾਨੂੰ ਸੰਸਾਰ ਦਿਖਾਇਆ, ਉਹਨਾਂ ਵਾਸਤੇ ਲੈ ਕੇ ਆਏ ਲਾਈਟ ਕਲਰ ਦੇ ਸੂਟ ਤੇ 50% ਡਿਸਕਾਊਂਟ ਦੇ। ਆ ਲਓ ਭਾਜੀ। ਇਹ 3100 ਦਾ ਬਾਈ।
3100 ਵਾਲਾ 50% ਆਫ ਚ ਦੇਵਾਂਗੇ।
1550 ਦਾ।
1550।
1550 ਦਾ ਸੂਟ।
ਕਢਾਈ ਦੇਖ ਲਓ, ਜਮਾ ਬਰੀਕ ਕਢਾਈ ਹੈ ਧਾਗੇ ਦੀ।
ਕੋਈ ਸਿੱਪੀ ਨਹੀਂ।
ਕੋਈ ਸਿੱਪੀ ਨਹੀਂ,
ਕੋਈ ਸਟੋਨ ਨਹੀਂ, ਕੋਈ ਸਿੱਪੀ ਨਹੀਂ, ਕੋਈ ਸਟੋਨ ਨਹੀਂ, ਪਿਓਰ ਕਰੇਪ ਦਾ ਸੂਟ ਹੈ। ਤੁਹਾਡੇ ਘਰੇ ਫੰਕਸ਼ਨ ਹੈ, ਮਾਤਾ ਵਾਸਤੇ ਸੂਟ ਲੈਣਾ ਹੈ ਤੇ ਦੁਪੱਟਾ ਲੈਣਾ ਸਿਰ ਤੇ ਰੁਕਣਾ, ਕੋਈ ਚਿਨੌਨ ਦਾ ਦੁਪੱਟਾ ਨਹੀਂ ਲਾਇਆ, ਕੋਈ ਔਰਗੰਜਾ ਦੁਪੱਟਾ ਲਾਇਆ, ਬਜ਼ੁਰਗਾਂ ਵਾਸਤੇ ਸਿਰ ਤੇ ਰੁਕਣਾ ਦੁਪੱਟਾ ਲਾਇਆ, ਪਿਓਰ ਦਾ ਭਾਜੀ।
ਜਮਾ ਜੀ ਜਮਾ ਭਾਜੀ, ਖੋਲ ਕੇ ਦੇਖੋ ਆਈਟਮ। ਸ਼ਿਕਾਇਤ ਹੋਵੇ, ਪਿਓਰ ਦੇ ਦੁਪੱਟੇ ਬਜ਼ੁਰਗਾਂ ਲਈ ਕੰਫਰਟੇਬਲ ਰਹਿੰਦੀ ਹੈ, ਪਿਓਰ ਦੇ।
ਚੈੱਕ ਕਰੋ ਜੀ, ਪਿਓਰ ਕਵਾਂਗੇ, ਪਿਓਰ ਹੋਊਗਾ। ਪਿਓਰ ਕਵਾਂਗੇ, ਪਿਓਰ ਹੋਊਗਾ।
ਆਹ ਕਲਰ ਚੈੱਕ ਕਰੋ ਭਾਜੀ।
ਭਾਜੀ, ਇੱਧਰ ਦੇਖੋ ਮਾੜਾ ਜਿਹਾ ਇੱਧਰ।
ਯਾਰ, ਤੂੰ ਤਾਂ ਘੁਮਾਈ ਜਾਂਦਾ ਯਾਰ, ਘੁਮਾਈ ਜਾਂਦਾ ਕਿ ਇੱਧਰ ਦੇਖੋ ਯਾਰ, ਉੱਧਰ ਦੇਖੋ, ਕੀ ਕੀ ਦੇਖਿਆ ਉਹ ਸੂਟ ਜਾ ਕੇ ਇੱਧਰ ਲੱਗਿਆ ਰਹੂਗਾ।
ਹਾਂਜੀ, ਇੱਧਰ ਲਿਆਣਾ ਪਊਗਾ ਜੀ।
ਇਹ ਵੀ ਘੁਮਾਈ ਜਾਂਦਾ ਬੰਦਾ। ਇਹ ਤੋਂ ਜਿੰਨੇ ਵੀ ਡਿਜ਼ਾਈਨ ਆਏ ਆ, ਚਾਹੇ ਤੁਸੀਂ ਆਪਣੇ ਵਾਸਤੇ ਲੈਣਾ ਹੈ, ਚਾਹੇ ਲੈਣਾ ਦੇਣ ਲੈਣ ਨੂੰ, ਰਜਤ ਜੀ, ਆਪਾਂ ਦੇਣਾ 50 ਆਫ।
50 ਆਫ।
50 ਆਫ।
ਪੱਕੀ ਗੱਲ ਹੈ?
ਮੈਂ ਕਹਿੰਦਾ ਜ਼ਬਾਨ ਆਰਡਰ ਹੈ ਜੀ।
ਪੱਕੀ?
ਆ ਭਾਈ ਸਾਹਿਬ, ਜੋ ਗੱਲ ਕਵਾਂਗੇ ਪੱਕੀ ਕਵਾਂਗੇ, ਕੱਚੀ ਨਹੀਂ ਕਵਾਂਗੇ। ਨੰਬਰ 1 ਤਾਂ ਜੀ, ਜੋ ਰੇਟ ਅਸੀਂ ਦਵਾਂਗੇ ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ। 50% ਹਰ ਕੋਈ ਕਹਿ ਦੂਗਾ ਰਜਤ ਜੀ, ਹਰ ਕੋਈ ਕਹਿ ਦੂਗਾ।
ਦਊਗਾ ਨਹੀਂ।
ਅਸੀਂ ਜੋ ਗੱਲ ਕਵਾਂਗੇ ਸਹੀ ਕਵਾਂਗੇ। ਜੇ ਮੇਰਾ ਆਹ ਆਰਟੀਕਲ ਹੈ ਤਾਂ ਚੈੱਕ ਕਰ ਲੈ ਮੇਰੇ ਵੀਰ, ਸਾਡਾ ਵੱਡੀ ਗੱਲ ਆ, ਚੈੱਕ ਕਰ ਲੈ, ਦਵਾਰਾ ਟੀ ਬ੍ਰਾਂਡ।
ਠੀਕ ਹੈ।
ਭਾਈ ਬ੍ਰਾਂਡ।
ਬ੍ਰਾਂਡ ਜੀ।
ਆ ਲਓ ਭਾਜੀ, ਜੋ ਗੱਲ ਕਵਾਂਗੇ ਸਹੀ ਕਵਾਂਗੇ, ਗਲਤ ਗੱਲ ਨਹੀਂ ਕਵਾਂਗੇ ਜੀ। ਆ ਲੈ, ਉਹ ਖੋਲ ਕੇ ਦਿਖਾਊਗਾ ਜੀ, 450 ਦਾ ਸੂਟ ਭਾਜੀ, ਅਸੀਂ ਖੋਲ ਕੇ ਦਿਖਾ ਰਹੇ ਹਾਂ। ਆ ਲਓ, ਚੈੱਕ ਕਰ ਮੇਰੇ ਵੀਰ। ਇਹ ਭਾਜੀ ਦੁਪੱਟਾ ਸ਼ਿਫੋਨ ਦਾ, ਬੇਗਮ ਪਿਓਰ ਦੇ ਦੁਪੱਟੇ ਨਾਲ ਆਇਆ ਰਜਤ ਜੀ।
ਆਹਾ।
ਹਾਂਜੀ, ਆ ਲੈ, ਰੇਸ਼ਮ ਦਾ ਕੰਮ ਹੈ ਸਾਰਾ, ਡਿਫਰੈਂਟ ਡਿਫਰੈਂਟ ਕੰਮ ਕੀਤਾ ਹੋਇਆ ਹੈ।
ਠੀਕ ਹੈ।
5 ਮੀਟਰ ਕੱਪੜਾ ਹੈ, ਮਸਲੀਨ ਟੱਚ ਹੈ, ਕਾਟਨ ਨਹੀਂ ਹੈ ਭਾਜੀ, ਮਸਲੀਨ ਟੱਚ ਹੈ।
ਠੀਕ ਹੈ।
ਬਹੁਤ ਹੀ ਸ਼ਾਨਦਾਰ। ਤੇ ਆਹ ਗੋਟਾ ਦਾ ਦੁਪੱਟਾ ਭਾਜੀ।
ਤੇ ਰੇਟ ਕੀ ਹੈ ਭਾਜੀ ਇਹਦਾ?
ਭਾਜੀ, 900 ਵਾਲਾ ਸੂਟ ਹੈ, 450 ਰੁਪਏ ਦਾ।
ਸਿਰਫ 450?
ਮੈਂ ਕਹਿੰਦਾ ਕੋਈ ਦੇ ਕੇ ਦਿਖਾਵੇ ਜੀ।
ਅੱਛਾ।
ਮਸਲੀਨ ਦਾ ਸੂਟ 450 ਦਾ, ਵਿਦ ਦੁਪੱਟਾ ਸ਼ਿਫੋਨ ਦਾ, ਉੱਪਰ ਵਰਕ ਭਾਜੀ।
ਕਲਰ?
ਸ਼ਿਫੋਨ ਦੇ ਦੁਪੱਟੇ ਵਰਕ ਭਾਜੀ।
ਕਲਰ ਭਾਜੀ ਹੈਗੇ ਆ?
ਕਲਰ ਭਾਜੀ, ਆ ਲਓ, ਆ ਲਓ, ਚੈੱਕ ਕਰੋ ਭਾਜੀ।
ਆਹ ਦੇਖੋ, ਆਹ ਪਿੱਕਾਂ ਪਈ ਹੈ ਭਾਜੀ। ਇੱਕ, ਦੋ, ਤਿੰਨ, ਚਾਰ ਕਲਰ ਆ ਭਾਜੀ।
450 ਦੀ ਰੇਂਜ।
ਮੈਂ ਕਹਿੰਦਾ ਅਗਰ ਤੁਹਾਡੇ ਘਰੇ ਫੰਕਸ਼ਨ ਹੈ ਨਾ, ਤੁਸੀਂ ਦੇਣ ਲੈਣ ਨੂੰ ਸੂਟ ਲੈਣੇ ਆ, ਤੇ ਸਾਡੇ ਕੋਲ ਆਓ ਅੱਖਾਂ ਮੀਚ ਕੇ, ਅਸੀਂ ਦੇਵਾਂਗੇ 50% ਡਿਸਕਾਊਂਟ, ਯਾਨੀ ਕਿ ਅੱਧੇ ਰੇਟ।
ਅੱਧੇ ਰੇਟ।
ਬਾਕੀ ਸਾਰੇ
ਕੱਪੜਾ ਵੀ ਭਾਜੀ ਕਾਟਨ ਹੈ, ਦੇਖੋ ਕੱਪੜਾ ਕਿੱਡਾ ਵਧੀਆ, ਕੱਪੜਾ ਬਹੁਤ ਸੋਹਣਾ।
ਮੈਂ ਕਹਿੰਦਾ ਬਹੁਤ ਸ਼ਾਨਦਾਰ। ਉਹ ਅੱਗੇ ਦਿਖਾਓ ਭਾਜੀ।
ਆਜੋ ਭਾਜੀ, ਅੱਗੇ ਆਜੋ। ਅੱਗੇ ਦਿਖਾ ਰਹੇ ਆ ਆਪਾਂ ਇਦੋਂ, ਜਿਵੇਂ ਪ੍ਰਦੀਪ ਜੀ ਨੇ ਦਿਖਾਇਆ 450, 900 ਵਾਲੇ 450 ਦੇ ਰਹੇ ਆ, ਆਪਾਂ 3100 ਵਾਲੇ 1550 ਚ ਦੇ ਰਹੇ ਆ ਭਾਜੀ।
ਆਹ ਵਾਲੇ।
ਇਹ ਨਵੇਂ ਬੇਸ ਆਏ ਆ ਸਾਰੇ।
ਅੱਛਾ।
ਆ ਦਿਖਾਓ ਜੀ, ਸਾਰੇ ਹੈਵੀ ਸੂਟ ਹੈ ਭਾਜੀ।
ਉਹ ਹੈਵੀ ਸੂਟ ਤੇ ਤੇਰੇ ਠੀਕ ਹੈ, ਪਰ ਇਹ ਆ ਕਿੱਧਰ ਬੈਠਾ ਉੱਪਰ ਚੜ੍ਹ ਕੇ ਬਾਈ ਆ?
ਭਾਜੀ ਤਪੱਸਿਆ ਤੇ ਬੈਠੇ ਆ।
ਕਿਹੜੀ ਤਪੱਸਿਆ ਤੇ?
ਕਰਦੇ ਆ ਨਾ, ਓਨੇ ਸਸਤੇ ਸਮਾਧੀ ਤੇ।
ਸਮਾਧੀ ਤੇ ਬੈਠਾ ਭਾਜੀ।
ਇਹ ਸਮਾਧੀ ਤੇ ਬੈਠਾ ਹੈ?
ਜਾਪ ਕਰ ਰਿਹਾ ਭਾਜੀ।
ਅੱਛਾ।
ਹਾਂ, ਚੈੱਕ ਕਰੋ।
ਸਾਹਿਲ ਭਾਜੀ, ਕਿਵੇਂ ਉੱਧਰ ਬੈਠ ਗਏ ਖੁੰਝੇ ਜੇ ਚ?
ਵੈਰਾਈਟੀ ਲਿਆਤੀ ਹੈ, ਪਾਰਸਲ ਖੋਲ੍ਹਤੇ, ਨਵੀਂ ਵੈਰਾਈਟੀ ਸਾਰੀ 50% ਆਫ, ਭਰਾ ਦਿਖਾਈ ਜਾਂਦੇ ਆ ਨਵੇਂ ਨਵੇਂ ਡਿਜ਼ਾਈਨ।
ਅੱਛਾ।
ਹਾਂਜੀ।
ਆ ਸਾਰੇ ਡਿਜ਼ਾਈਨ ਆਏ ਆ ਨਵੇਂ।
ਹਾਂ, ਬੇਸ ਵੀ ਨਵੇਂ ਆ।
ਕੱਪੜੇ ਨਵੇਂ।
50 ਆਫ ਤੇ ਭਾਜੀ।
ਕੀ ਰੇਟ ਦਾ ਸੀਗਾ ਇਹ?
ਭਾਜੀ, 3100 ਵਾਲਾ 1550।
1550। ਆਹ ਵਾਲੇ 1550 ਰੇਂਜ ਹੈ।
ਆ 2100 ਵਾਲੇ 1050, ਸਾਰੇ ਅਲੱਗ-ਅਲੱਗ ਰੇਟ ਹੈ ਭਾਜੀ।
ਅੱਛਾ, 1050 ਦੇ ਵੀ ਹੈ।
1400 ਵਾਲੇ 700 ਰੁਪਏ ਚ ਸ਼ਿਮਰ ਹੈ।
700 ਵੀ ਹੈ।
ਤੇ ਵੀ ਵਰਕ ਹੈ।
ਸਾਰੇ ਟੋਟਲੀ।
ਕਿਵੇਂ ਸਾਹਿਲ ਭਾਜੀ ਕਹਿ ਰਹੇ ਹੋ ਤੁਸੀਂ?
ਮੈਂ ਕਿਹਾ ਸਾਰੇ ਬੇਸ ਨਵੇਂ ਹੈ, ਟੋਟਲੀ ਵੈਰਾਈਟੀ ਨਵੀਂ ਹੈ, 50% ਆਫ ਤੇ ਹੈ।
ਅੱਛਾ, ਰੇਟ ਇਹ ਅਲੱਗ-ਅਲੱਗ ਹੈ, ਜਿਵੇਂ 1050 ਦੇ ਵਿੱਚ ਆਹ ਵਾਲੇ ਸੂਟ ਮਿਲ ਜਾਣੇ ਆ ਜੀ।
ਹਾਂਜੀ।
ਠੀਕ ਹੈ ਜੀ, ਆ ਜਿਹੜੇ ਪਏ 1050 ਦੀ ਰੇਂਜ 'ਚ ਹੈ।
ਫੋਟੋ ਵਾਲੇ ਸੂਟ ਹੈ ਵੀਰ ਜੀ, ਫੋਟੋ ਵਾਲੇ।
ਸਾਰੇ ਫੋਟੋਆਂ ਵਾਲੇ। ਆਹ 700 ਵਾਲੇ ਵੀ ਹੈ।
700 ਚ।
ਅੱਛਾ।
ਤੇ ਇੱਧਰ ਭਾਜੀ ਆ ਦੇਖੋ, 650, 600, 600 ਦੀ ਰੇਂਜ 'ਚ ਵੀ ਪਈ ਹੈ ਵੈਰਾਈਟੀ।
ਇਹ ਕਿਹੜੀ ਵੈਰਾਈਟੀ ਆ ਗਈ?
ਇਹ ਵੀਰੇ ਦੇਣ ਲੈਣ ਦੇ ਵਿੱਚ ਬਹੁਤ ਸੋਹਣੀਆਂ ਆਈਟਮਾਂ ਆਈਆਂ, ਪ੍ਰਦੀਪ ਜੀ ਦਿਖਾਉਂਦੇ ਇੱਕ ਮਿੰਟ।
ਇਹ ਬਲੌਕ ਪ੍ਰਿੰਟ।